ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ_ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਬਹੁਤ ਸੋਹਣੀ ਕਹਾਣੀ ਦੇ ਨਾਲ। ਸੋ ਸ਼ੁਰੂ ਕਰਦੇ ਹਾਂ ਜੀ। ਅੱਜ ਦਫ਼ਤਰ ਵਿੱਚ ਮੇਰੇ ਮੇਜ਼ ਤੇ ਪਏ ਇੱਕ ਕੇਸ ਵੱਲ ਵਾਰ-ਵਾਰ ਧਿਆਨ ਜਾ ਰਿਹਾ ਸੀ ਤੇ ਨਾਲ ਹੀ ਉਹਦਾ ਕਿਹਾ ਇੱਕ-ਇੱਕ ਸ਼ਬਦ ਮੇਰੇ ਕੰਨਾਂ ਵਿੱਚ ਸਵਾਲਾਂ ਦਾ ਜ਼ਹਿਰ ਘੋਲ ਰਿਹਾ ਸੀ। ਉਹਨੂੰ ਤਾਂ ਜੀ ਕਸਰ ਹੁੰਦੀ ਹੈ, ਉਹਨੂੰ ਕੋਈ ਅਕਲ ਨਹੀਂ। ਅੱਜ ਕਈ ਦਿਨਾਂ ਬਾਅਦ ਮੈਂ ਕੁਝ ਵਿਹਲੇ ਹੋਣ ਤੇ ਕੁਝ ਸਮਾਂ ਬੈਠ ਕੇ ਬਿਤਾਉਣ ਦੀ ਹਾਲੇ ਸੋਚ ਹੀ ਰਹੀ ਸੀ ਕਿ ਇੱਕ ਵੀਹ ਕੁ ਵਰ੍ਹਿਆਂ ਦੀ ਮਧੇ ਜਿਹੇ ਕੱਦ ਦੀ ਬੜੀ ਮਲੂਕੜੀ ਜਿਹੀ ਕੁੜੀ ਕੁਝ ਕਾਗਜ਼ ਚੁੱਕੀ ਦਫ਼ਤਰ ਵਿੱਚ ਦਾਖਲ ਹੋ ਗਈ। ਉਸ ਨਾਲ ਉਸ ਦੀ ਅੱਧਖੜ ਉਮਰ ਦੀ ਬੀਬੀ ਸੀ, ਜਿਸ ਨੇ ਇੱਕ ਚਾਰ ਕੁ ਸਾਲ ਦੇ ਬੱਚੇ ਨੂੰ ਕੁੱਛੜ ਚੁੱਕਿਆ ਹੋਇਆ ਸੀ। ਮੈਂ ਬੱਚੇ ਨੂੰ ਦੇਖ ਸਮਝ ਚੁੱਕੀ ਸੀ ਕਿ ਇਹ ਮੇਰੇ ਕੋਲ ਕਿਉਂ ਆਏ ਨੇ। ਮੈਂ ਉਹਨਾਂ ਨੂੰ ਬੈਠਣ ਨੂੰ ਕਿਹਾ ਤਾਂ ਉਹ ਬੋਲੀ, ਮੈਡਮ ਜੀ, ਡਾਕਟਰ ਨੇ ਸਾਨੂੰ ਤੁਹਾਡੇ ਕੋਲ ਭੇਜਿਆ ਕਾਰਡ ਬਣਵਾਉਣ ਲਈ। ਇੰਨਾ ਕਹਿ ਕੇ ਉਹ ਬੈਠ ਗਈ। ਮੈਂ ਉਸ ਤੋਂ ਹਸਪਤਾਲ ਦੀ ਪਰਚੀ ਲਈ ਤੇ ਇੱਕ ਫਾਰਮ ਦਿੰਦੇ ਹੋਏ ਸਮਝਾਇਆ ਕਿ ਇਹ ਫਾਰਮ ਆਂਗਣਵਾੜੀ ਵਿੱਚੋਂ ਭਰਵਾ ਕੇ ਮੇਰੇ ਕੋਲ ਲੈ ਆਉਣਾ। ਹਾਲੇ ਮੇਰੀ ਗੱਲ ਪੂਰੀ ਨਹੀਂ ਸੀ ਹੋਈ ਕਿ ਉਸ ਨੇ ਇੱਕਦਮ ਆਪਣੇ ਨਾਲ ਆਈ ਬੀਬੀ ਵੱਲ ਤੇ ਬੱਚੇ ਵੱਲ ਕੌੜੀ ਨਜ਼ਰ ਨਾਲ ਤੱਕਿਆ। ਮੇਰੇ ਅੱਗੋਂ ਕੁਝ ਕਹਿਣ ਤੋਂ ਪਹਿਲਾਂ ਹੀ ਉਹ ਹੱਥ ਜੋੜ ਖੜ੍ਹੀ ਹੋ ਗਈ ਤੇ ਤਰਲੇ ਕੱਢਦੀ ਬੋਲਣ ਲੱਗੀ, ਮੈਡਮ ਜੀ, ਇਹ ਫਾਰਮ ਤੋਂ ਬਿਨਾਂ ਹੀ ਕਾਰਡ ਬਣਵਾ ਦਿਓ, ਅਸੀਂ ਮਸਾਂ ਹੀ ਆਏ ਹਾਂ ਇਹਨਾਂ ਨੂੰ ਲੈ ਕੇ। ਉਸ ਨੇ ਬੱਚਾ ਆਪਣੇ ਕੁੱਛੜ ਚੁੱਕ ਲਿਆ। ਮੈਂ ਉਸ ਨੂੰ ਬੈਠਣ ਲਈ ਕਿਹਾ, ਪਰ ਉਹ ਬੈਠੀ ਨਾ। ਮੈਂ ਉਸ ਨੂੰ ਸਮਝਾਇਆ ਕਿ ਸਾਡੇ ਲਈ ਤੁਹਾਡੇ ਬੇਟੇ ਦਾ ਇਲਾਜ ਕਰਵਾਉਣ ਲਈ ਇਹ ਫਾਰਮ ਜ਼ਰੂਰੀ ਹੈ, ਤਾਂ ਉਸ ਨੇ ਤਰਬਕ ਕੇ ਕਿਹਾ, ਇਹ ਮੇਰਾ ਬੇਟਾ ਨਹੀਂ ਹੈ, ਮੈਂ ਤਾਂ ਇਸ ਦੀ ਭੂਆ ਹਾਂ ਜੀ। ਮੈਂ ਤਾਂ ਆਪ ਸਹੁਰੇ ਜਾਣਾ, ਇਹਦਾ ਜੀ ਡੈਡੀ ਦੁਕਾਨ 'ਤੇ ਲੱਗਿਆ ਹੋਇਆ, ਉਹਦੇ ਕੋਲ ਟਾਈਮ ਨਹੀਂ ਸੀ। ਮੈਂ ਉਸ ਨੂੰ ਫਾਰਮ ਭਰਵਾ ਕੇ ਮਾਤਾ ਪਿਤਾ ਨੂੰ ਨਾਲ ਲਿਆਉਣ ਦੀ ਗੱਲ ਤਾਂ ਕੀ ਕਰ ਦਿੱਤੀ, ਉਹ ਖਿੰਝੀ ਖਿੰਝਦੀ ਜਿਹੀ ਫਾਰਮ ਫੜ ਕੇ ਚਲੀ ਗਈ। ਦੂਸਰੇ ਦਿਨ ਉਹ ਇਕੱਲੀ ਹੀ ਫਾਰਮ ਭਰਵਾ ਕੇ ਬਾਕੀ ਦਸਤਾਵੇਜ਼ ਨਾਲ ਲੈ ਕੇ ਦਫ਼ਤਰ ਆ ਪਹੁੰਚੀ। ਮੈਂ ਉਸ ਨੂੰ ਬਿਠਾ ਕੇ ਸਾਰੇ ਕਾਗਜ਼ ਚੈੱਕ ਕੀਤੇ। ਮੈਂ ਮਾਤਾ ਪਿਤਾ ਦਾ ਆਧਾਰ ਕਾਰਡ ਚੈੱਕ ਕੀਤਾ। ਮੈਂ ਉਸ ਤੋਂ ਬੱਚੇ ਦੇ ਮਾਤਾ ਪਿਤਾ ਦੇ ਨਾਂ ਆਉਣ ਬਾਰੇ ਪੁੱਛਿਆ ਤਾਂ ਬਸ ਉਹ ਚੁੱਪ ਕਰ ਗਈ। ਫਿਰ ਇੱਕਦਮ ਹੀ ਬੋਲੀ, ਮੈਡਮ ਜੀ, ਮੇਰਾ ਭਰਾ।
ਮੇਰਾ ਭਾਈ ਥੋੜ੍ਹਾ ਭੋਲਾ ਜੀ, ਮੇਰੀ ਭਾਬੀ ਬਸ ਬਿਮਾਰ ਜਿਹੀ ਰਹਿੰਦੀ। ਮੈਂ ਫਾਰਮ ਭਰ ਕੇ ਉਸਨੂੰ ਦੱਸਿਆ ਕਿ ਉਹਨਾਂ ਨੂੰ ਇੱਕ ਵਾਰ ਫਰੀਦਕੋਟ ਦੇ ਹਸਪਤਾਲ ਵਿੱਚ ਰੈਫਰ ਕਰ ਰਹੀ ਹਾਂ, ਉੱਥੇ ਬੱਚੇ ਦੇ ਸਾਰੇ ਟੈਸਟ ਮੁਫਤ ਹੋਣਗੇ। ਤਾਂ ਉਹ ਇੱਕਦਮ ਬੋਲੀ, ਮੈਡਮ ਜੀ ਇੱਥੇ ਹੀ ਭਰਵਾ ਦਿਓ, ਮੈਂ ਤਾਂ ਆਪਣੇ ਸਹੁਰੇ ਜਾਣਾ। ਮੇਰਾ ਆਪਣਾ ਰੌਲਾ ਸੀ ਕੁਝ, ਬੀਬੀ ਤਾਂ ਲਿਜਾ ਨਹੀਂ ਸਕਦੀ, ਹੋਰ ਕੋਈ ਵੀ ਨਹੀਂ ਲਿਜਾ ਸਕਦਾ। ਮੈਂ ਪਿਆਰ ਨਾਲ ਸਮਝਾਉਂਦਿਆਂ ਕਿਹਾ ਕਿ ਇੱਥੇ ਨਹੀਂ ਹੋਣਾ, ਤੁਸੀਂ ਆਪਣੇ ਭਰਾ ਭਰਜਾਈ ਨੂੰ ਕਹੋ, ਉਹਨਾਂ ਦਾ ਬੱਚਾ ਹੈ, ਉਹ ਕਰਵਾਉਣਗੇ ਉਸ ਦਾ ਇਲਾਜ। ਇਸ 'ਤੇ ਉਹ ਖਿਝਦੇ ਹੋਏ ਬੋਲੀ, ਮੈਡਮ ਜੀ ਭਰਾ ਮੇਰਾ ਭੋਲਾ ਜੀ, ਬਸ ਅੱਠਵੀਂ ਪਾਸ ਹੀ ਹੈ, ਦੁਕਾਨ 'ਤੇ ਵੀ ਮਸਾਂ ਹੀ ਜਾਂਦਾ ਹੈ ਤੇ ਭਾਬੀ ਉਵੇਂ ਤਾਂ ਬੜੀ ਪੜ੍ਹੀ ਲਿਖੀ ਹੈ, ਪਰ ਉਸਨੂੰ ਕਸਰ ਹੁੰਦੀ ਹੈ, ਉਹਦਾ ਤਾਂ ਪਤਾ ਨਹੀਂ ਕਦੋਂ ਉਹਦੇ 'ਤੇ ਓਪਰੀ ਹਵਾ ਆ ਜਾਵੇ। ਬਸ ਜੀ ਮੈਂ ਤੇ ਬੀਬੀ ਹੀ ਇਹਨੂੰ ਚੁੱਕੀ ਫਿਰਦੇ ਹਾਂ, ਹੁਣ ਮੇਰਾ ਵੀ ਘਰ ਹੈ। ਇੰਨਾ ਸੁਣ ਕੇ ਮੈਂ ਉਸ ਨੂੰ ਕਿਹਾ, ਤੁਸੀਂ ਆਪਣੀ ਭਾਬੀ ਨੂੰ ਕੱਲ੍ਹ ਲੈ ਕੇ ਆਉਣਾ, ਮੈਂ ਬੱਚੇ ਦਾ ਇਲਾਜ ਇੱਥੋਂ ਕਰਵਾਉਣ ਦਾ ਕੋਈ ਹੱਲ ਕੱਢਾਂਗੀ। ਉਹ ਹਾਂਜੀ ਕਹਿ ਕੇ ਚਲੀ ਗਈ, ਪਰ ਮੇਰੇ ਦਿਮਾਗ ਵਿੱਚ ਕਸਰ ਸ਼ਬਦ ਦੀ ਘੰਟੀ ਵੱਜ ਗਈ ਸੀ। ਅਕਸਰ ਕੋਈ ਸਮਾਜਿਕ ਕੁਰੀਤੀ ਜਾਂ ਸੋਚ ਬਚਪਨ ਵਿੱਚ ਸਾਡੇ ਦਿਮਾ ਸਮਾਜ ਵਿੱਚੋਂ ਕੋਈ ਘਟਨਾ ਜਾਂ ਸਵਾਲ ਬਣ ਗੁਜ਼ਰ ਜਾਂਦੇ ਹਨ। ਉਹ ਸਾਡੇ ਦਿਮਾਗ ਦੇ ਕਿਸੇ ਕੋਨੇ ਵਿੱਚ ਹੀ ਸਦਾ ਆਪਣੀ ਛਾਪ ਛੱਡ ਜਾਂਦੇ ਹਨ। ਅੱਜ ਮੇਰੇ ਅੱਗੇ ਵੀ ਉਹੀ ਸਵਾਲ ਮੁੜ ਖੜ੍ਹਾ ਹੋਇਆ ਸੀ, ਜਿਸ ਨੇ ਮੈਨੂੰ ਅਠਾਰਾਂ ਸਾਲ ਸਮੇਂ ਅਠਾਰਾਂ ਸਾਲ ਪੁਰਾਣੇ ਸਮੇਂ ਦਾ ਸਮਾਜ ਚੇਤੇ ਕਰਵਾ ਦਿੱਤਾ ਸੀ। ਮੇਰਾ ਬਚਪਨ ਵੀ ਇੱਕ ਨਿੱਕੇ ਜਿਹੇ ਪਿੰਡ ਵਿੱਚ ਗੁਜ਼ਰਿਆ ਸੀ, ਜਿੱਥੇ ਵਹਿਮ ਭਰਮ, ਭੂਤਾਂ ਪ੍ਰੇਤਾਂ ਦੀਆਂ ਅਫਵਾਹਾਂ ਦਾ ਹੋਣਾ ਆਮ ਸੀ। ਇਹ ਕਸਰ ਸ਼ਬਦ ਵੀ ਅੱਜ ਇੰਨੇ ਸਾਲ ਬਾਅਦ ਮੈਨੂੰ ਆਪਣੇ ਉਸੇ ਸਵਾਲ ਦਾ ਜਵਾਬ ਮਿਲ ਗਿਆ ਲੱਗਦਾ ਸੀ। ਮੈਂ ਦਸਵੀਂ ਕਲਾਸ ਦਾ ਪੇਪਰ ਦੇ ਕੇ ਵਿਹਲੀ ਹੋਈ ਸੀ, ਸੋ ਮੈਂ ਘਰ ਵਿੱਚ ਰੱਖੀਆਂ ਕੁਝ ਸਾਹਿਤਕ ਪੁਸਤਕਾਂ ਨੂੰ ਟਟੋਲਣਾ ਸ਼ੁਰੂ ਕਰ ਦਿੱਤਾ। ਮੇਰੇ ਪਿੰਡ ਦੀ ਸਵੇਰ ਆਮ ਵਰਗੀ ਨਹੀਂ ਸੀ। ਸਾਡੇ ਘਰ ਤੋਂ ਪੰਜ ਘਰ ਛੱਡ ਕੇ ਇੱਕ ਘਰੋਂ ਸਵੇਰੇ ਉੱਚੀ ਉੱਚੀ ਲੜਨ ਜਾਂ ਫਿਰ ਚਮਕੀਲੇ ਜਾਂ ਮੁਹੰਮਦ ਸਦੀਕ ਦੀ ਉੱਚੀ ਆਵਾਜ਼ ਵਿੱਚ ਵੱਜਦੇ ਗੀਤਾਂ ਨੇ ਸਾਰੇ ਮੁਹੱਲੇ ਨੂੰ ਤੰਗ ਕਰ ਰੱਖਿਆ ਸੀ। ਉਹ ਘਰ ਇੱਕ ਪਚਵੰਜਾ ਕੁ ਸਾਲ ਦੀ ਬੀਬੀ, ਜਿਸ ਦੀਆਂ ਬਿੱਲੀਆਂ ਅੱਖਾਂ ਹੋਣ ਕਾਰਨ ਉਸ ਨੂੰ ਬਿੱਲੋ ਬੀਬੀ ਕਹਿੰਦੇ ਸੀ, ਦਾ ਸੀ। ਬੀਬੀ ਦੇ ਘਰ ਉਸ ਦੀ ਛੋਟੀ ਕੁੜੀ ਚਰਨੋਂ ਤੇ ਦੋ ਅੱਤ ਦੇ ਨਸ਼ੇੜੀ ਮੁੰਡੇ ਸੀ। ਬੀਬੀ ਦਾ ਘਰ ਵਾਲਾ ਆਪਣੀ ਬਿਮਾਰੀ ਨਾਲ ਘਰ ਵੀ ਖਾਲੀ ਕਰਕੇ ਤੇ ਕਰਜ਼ੇ ਦੀ ਪੰਡ ਬੀਬੀ ਦੇ ਸਿਰ ਧਰ ਕੇ ਜਹਾਨੋਂ ਕੂਚ ਕਰ ਗਿਆ ਸੀ। ਬੀਬੀ ਦੀ ਕੁੜੀ ਬੀਬੀ ਦੀ ਵੱਡੀ ਕੁੜੀ ਦਾ ਵਿਆਹ ਹੋ ਗਿਆ, ਪਰ ਉਸ ਦਾ ਜਵਾਈ ਹਰ ਚਾਰ ਪੰਜ ਦਿਨ ਬਾਅਦ ਬੀਬੀ ਦੇ ਘਰ ਹੀ ਡੇਰਾ ਲਾ ਲੈਂਦਾ। ਘਰ ਵਿੱਚ ਚਰਨੋਂ ਤੇ ਉਸ ਦੀ ਲੜਾ ਉਸ ਦੀ ਲੜਾਈ ਪਿੰਡ ਲਈ ਮਨੋਰੰਜਨ ਦਾ ਸਾਧਨ ਬਣੀ ਹੋਈ ਸੀ, ਜਿਸ ਨੂੰ ਲੈ ਕੇ ਬਹੁਤ ਵਾਰ ਪੰਚਾਇਤ ਇਕੱਠੀ ਹੋ ਚੁੱਕੀ ਸੀ। ਇਸ ਵਾਰ ਜਵਾਈ ਬੜੀ ਖਾਰ ਜਿਹੀ ਖਾ ਕੇ ਆਪਣੇ ਘਰ ਚਲਾ ਗਿਆ ਸੀ। ਦਰਅਸਲ ਬੀਬੀ ਤੇ ਚਰਨੋਂ ਦੋਨੋਂ ਹੀ ਵੱਡੇ ਸਰਪੰਚਾਂ ਦੇ ਘਰ ਮਿਹਨਤ ਮਜ਼ਦੂਰੀ ਕਰਦੀਆਂ ਸੀ। ਚਰਨੋਂ ਦਾ ਗੋਰਾ ਰੰਗ, ਬਿੱਲੀਆਂ ਅੱਖਾਂ ਤੇ ਉੱਚਾ ਲੰਮਾ ਕੱਦ ਕਿਸੇ ਹੂਰ ਤੋਂ ਘੱਟ ਨਹੀਂ ਸੀ। ਚਰਨੋਂ ਚਰਨੋਂ ਘੱਟ ਬੋਲਣ ਵਿੱਚ ਬੇਬਾਕ ਤੇ ਸੁਭਾਅ ਦੀ ਖੁੱਲ੍ਹੀ ਸੀ। ਉਹ ਪੂਰੀ ਉਡਾਰ ਹੋ ਗਈ ਸੀ। ਇਸ ਦੀ ਚਿੰਤਾ ਬੀਬੀ ਨੂੰ ਵੀ ਬਹੁਤ ਸੀ। ਇਸ ਲਈ ਕਈ ਵਾਰ ਬੀਬੀ ਕਿਸੇ ਕੰਮ 'ਤੇ ਸਾਡੇ ਨਾਲ ਆਉਂਦੀ ਸੀ ਕਿਸੇ ਕੰਮ 'ਤੇ ਸਾਡੇ ਆਉਂਦੀ ਤਾਂ ਉਹ ਵੱਡੀ ਬੀਬੀ ਦਾਦੀ ਮਾਂ ਕੋਲ ਬੈਠ ਰੋਣ ਲੱਗ ਜਾਂਦੀ। ਬੀਬੀ ਬੋਲਦੀ, ਅੰਮਾ ਅੰਮਾ ਜੀ, ਮੈਨੂੰ ਤਾਂ ਇਹਦੀ ਬਹੁਤ ਹੀ ਟੈਨਸ਼ਨ ਟਕਸ਼ਨ ਹੈ। ਮੈਂ ਟਕਸ਼ਨ ਸ਼ਬਦ ਸੁਣ ਹੱਸ ਪੈਂਦੀ, ਕਹਿੰਦੀ, ਬੀਬੀ ਟਕਸ਼ਨ ਨਹੀਂ, ਟੈਨਸ਼ਨ ਹੁੰਦੀ ਆ। ਬੀਬੀ ਥੋੜ੍ਹਾ ਖਿਝਦੀ ਤੇ ਕਹਿੰਦੀ, ਨੀ ਆਹੋ ਛੋਟੀ ਮਾਸਟਰਨੀ। ਮੇਰਾ ਪਾਪਾ ਮਾਸਟਰ ਅਧਿਆਪਕ ਹੋਣ ਕਾਰਨ ਉਹ ਬਹੁਤ ਮੰਨਦੀ ਸੀ ਤੇ ਬਾਈ ਬਾਈ ਕਹਿੰਦੀ ਥੱਕਦੀ ਨਹੀਂ ਸੀ। ਇਸੇ ਕਰਕੇ ਉਹ ਮੈਨੂੰ ਵੀ ਛੋਟੀ ਮਾਸਟਰਨੀ ਕਹਿੰਦੀ ਸੀ। ਬੀਬੀ ਨੂੰ ਚਰਨੋਂ ਦੇ ਤੇ ਆਪਣੇ ਜੀਜੇ ਨਾਲ ਲੜਦੇ ਦੇਖ ਕੇ ਕਹਿੰਦੀ, ਇਹਨੂੰ ਕੋਈ ਓਪਰੀ ਹਵਾ ਜਿਹੀ ਚਿੰਬੜੀ ਲੱਗਦੀ ਹੈ, ਕਸਰ ਲੱਗਦੀ ਹੈ। ਮੈਂ ਬਹੁਤ ਵਾਰੀ ਮੰਮੀ ਤੇ ਵੱਡੀ ਬੀਬੀ ਤੋਂ ਪੁੱਛਿਆ ਕਿ ਕਸਰ ਕੀ ਹੁੰਦੀ ਹੈ, ਪਰ ਵੱਡੀ ਬੀਬੀ ਝਿੜਕ ਦਿੰਦੀ, ਇਹਦਾ ਨਾਂ ਨਹੀਂ ਲਈਦਾ। ਮੇਰੀ ਵੱਡੀ ਬੀਬੀ ਜੀ ਵੀ ਬੜੇ ਧਾਰਮਿਕ ਖਿਆਲਾਂ ਵਾਲੇ ਸੀ, ਇਸ ਲਈ ਉਹ ਉਸ ਨੂੰ ਉਹ ਉਸ ਨੂੰ ਗੁਰਦੁਆਰੇ ਮੱਥਾ ਟੇਕਣ ਦਾ ਕਹਿ ਕੇ ਛੱਡਦੀ। ਸਮਾਂ ਬੀਤਦਾ ਗਿਆ। ਚਰਨੋਂ ਦੇ ਬਾਰੇ ਪਿੰਡ ਵਿੱਚ ਹੁੰਦੀਆਂ ਗੱਲਾਂ ਨੇ ਬੀਬੀ ਦੀ ਚਿੰਤਾ ਹੋਰ ਵਧਾ ਦਿੱਤੀ। ਬੀਬੀ ਦੀ ਵੱਡੀ ਕੁੜੀ ਕੁੜੀ ਨੇ ਆਪਣੇ ਸਹੁਰਿਆਂ ਵਿੱਚੋਂ ਲੱਗਦੇ ਦਿਓਰ ਦਾ ਰਿਸ਼ਤਾ ਚਰਨੋਂ ਨਾਲ ਕਰਵਾ ਦਿੱਤਾ। ਬੀਬੀ ਨੇ ਵਿੱਤ ਅਨੁਸਾਰ ਚਰਨੋਂ ਦਾ ਵਿਆਹ ਕੀਤਾ, ਪਰ ਚਰਨੋਂ ਦਾ ਘਰ ਵਾਲਾ ਦੇਖਣ ਵਿੱਚ ਬੀਬੀ ਨੂੰ ਚਰਨੋਂ ਦਾ ਘਰ ਵਾਲਾ ਦੇਖ ਸਭ ਬੀਬੀ ਨੂੰ ਮਾੜਾ ਹੀ ਬੋਲ ਰਹੇ ਸੀ। ਮਧਰੇ ਜਿਹੇ ਕੱਦ ਦਾ, ਪੱਕਾ ਰੰਗ, ਉਮਰ ਵੀ ਕਾਫੀ ਵੱਡੀ ਲੱਗਦੀ ਸੀ ਉਸ ਦੀ ਤੇ ਉੱਤੋਂ ਵਿਹਲਾ ਸੀ। ਚਰਨੋਂ ਦਾ ਘਰ ਵਾਲਾ ਵਿਆਹ ਤੋਂ ਤੀਜੇ ਕੁ ਦਿਨ ਬੀਬੀ ਚਰਨੋਂ ਨੂੰ ਸਹੁਰਿਆਂ ਤੋਂ ਵਾਪਸ ਲੈ ਆਈ ਸੀ। ਲਾਲ ਸੂਹਾ ਸੂਟ ਉੱਤੇ ਗੋਟੇ ਲੱਗੀ ਚੁੰਨੀ ਸਿਰ ਤੇ ਚਰਨੋਂ ਨੂੰ ਦੇਖਦੇ ਹੀ ਭੁੱਖ ਲਹਿ ਜਾਂਦੀ। ਹਫ਼ਤੇ ਕੁ ਬਾਅਦ ਚਰਨੋਂ ਦਾ ਘਰ ਵਾਲਾ ਉਸ ਨੂੰ ਲੈ ਗਿਆ। ਮੇਰਾ ਦਸਵੀਂ ਦਾ ਰਿਜ਼ਲਟ ਆ ਗਿਆ ਤੇ ਮੈਂ ਆਪਣੀ ਅੱਗੇ ਦੀ ਪੜ੍ਹਾਈ ਪਿੰਡ ਨਾਲ ਲੱਗਦੇ ਛੇ ਕਿਲੋਮੀਟਰ ਦੇ ਸ਼ਹਿਰ ਨੂੰ।
ਨਾਲ ਦੇ ਕਸਬੇ ਵਿਚਲੇ ਕੁੜੀਆਂ ਦੇ ਸਕੂਲ ਤੋਂ ਸ਼ੁਰੂ ਕਰ ਲਈ। ਮੇਰੇ ਪਿੰਡ ਵਿੱਚ ਉਸ ਸਮੇਂ ਟੈਂਪੂ ਦਾ ਆਉਣਾ ਆਮ ਸੀ। ਆਖਰੀ ਲੈਕਚਰ ਪੂਰਾ ਹੋਣ 'ਤੇ ਮੈਂ ਦੁਪਹਿਰ ਦੇ ਇੱਕ ਵਜੇ ਟੈਂਪੂ ਲੈ ਘਰ ਵਾਪਸ ਆ ਜਾਂਦੀ। ਇੱਕ ਦਿਨ ਮੈਂ ਟੈਂਪੂ ਤੋਂ ਉਤਰ ਕੇ ਗਲੀ ਵਿੱਚ ਪੈਰ ਪਾਇਆ ਤਾਂ ਲੋਕਾਂ ਦੇ ਇਕੱਠ ਤੇ ਉੱਚੀ ਉੱਚੀ ਚੀਕਾਂ ਨੇ ਮੇਰੇ ਮੈਨੂੰ ਪਰੇਸ਼ਾਨ ਕਰ ਦਿੱਤਾ। ਮੈਂ ਦੌੜ ਕੇ ਘਰ ਜਾ ਕੇ ਆਪਣਾ ਬੈਗ ਰੱਖਿਆ ਤਾਂ ਚੀਕਾਂ ਦੀ ਆਵਾਜ਼ ਹੋਰ ਵੀ ਉੱਚੀ ਹੋ ਗਈ। ਘਰ ਕੋਈ ਵੀ ਨਹੀਂ ਸੀ। ਆਵਾਜ਼ਾਂ ਬੀਬੀ ਦੇ ਘਰੋਂ ਆ ਰਹੀਆਂ ਸੀ। ਸ਼ਾਇਦ ਮੰਮੀ ਤੇ ਵੱਡੀ ਬੀਬੀ ਵੀ ਉੱਧਰ ਗਏ ਹੋਣ। ਇਹ ਸੋਚ ਕੇ ਮੈਂ ਬੀਬੀ ਦੇ ਘਰ ਵੱਲ ਦੌੜ ਪਈ। ਇਕੱਠ ਬਹੁਤ ਸੀ। ਮੈਂ ਬੀਬੀ ਦੇ ਘਰ ਨਾਲ ਗੁਆਂਢੀਆਂ ਦੇ ਘਰ ਦੀ ਛੱਤ 'ਤੇ ਚਲੀ ਗਈ, ਜਿੱਥੇ ਪਹਿਲਾਂ ਹੀ ਮੰਮੀ ਤੇ ਛੋਟੀ ਭੂਆ ਜੀ ਖੜ੍ਹੇ ਸਨ। ਜੋ ਮੈਂ ਦ੍ਰਿਸ਼ ਉਸ ਦਿਨ ਦੇਖਿਆ, ਉਹ ਅੱਜ ਵੀ ਅੱਖਾਂ ਸਾਹਮਣੇ ਆ ਖੜ੍ਹਾ ਹੋ ਜਾਂਦਾ। ਚਰਨੋਂ ਦੀਆਂ ਚੀਕਾਂ ਹੁਣ ਵੀ ਕੰਨ ਪਾੜ ਸੁੱਟਦੀਆਂ ਹਨ। ਘਰ ਦੇ ਵਿਹੜੇ ਵਿੱਚ ਚਰਨੋਂ ਨੂੰ ਸੁੱਟ ਰੱਖਿਆ ਸੀ। ਉਸ ਦਾ ਲਾਲ ਸੂਹਾ ਜੋੜਾ ਮਿੱਟੀ ਨਾਲ ਲਿਬੜਿਆ ਹੋਇਆ ਸੀ। ਉਸ ਦੇ ਵਾਲ ਖਿੱਲਰੇ ਹੋਏ ਸੀ। ਉਸ ਦੇ ਹੱਥਾਂ ਨੂੰ ਰੱਸੀ ਨਾਲ ਬੰਨ੍ਹਿਆ ਬੰਨ੍ਹ ਰੱਖਿਆ ਸੀ। ਉਸ ਦੇ ਪਿੰਡੇ 'ਤੇ ਰੱਸੇ ਨਾਲ ਸੱਟਾਂ ਮਾਰੀਆਂ ਜਾ ਰਹੀਆਂ ਸੀ। ਦੇਖ ਕੇ ਇੱਕਦਮ ਚੀਕ ਮਾਰ ਦਿੱਤੀ। ਮੈਂ ਇੱਕਦਮ ਚੀਕ ਮਾਰ ਦਿੱਤੀ। ਮੰਮੀ ਨੇ ਮੈਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਲਿਆ। ਮੈਂ ਫੜ ਤੇ ਫੜ ਕੇ ਘਰ ਵੱਲ ਲੈ ਆਈ। ਮੈਂ ਮੰਮੀ ਨੂੰ ਰੋਂਦੇ ਹੋਏ ਪੁੱਛਿਆ, "ਮੰਮਾ, ਚਰਨੋਂ ਨੂੰ ਕੀ ਹੋਇਆ?" ਮੰਮੀ ਨੇ ਮੈਨੂੰ ਪਿਆਰ ਕਰਦੇ ਹੋਏ ਕਿਹਾ, "ਬੇਟਾ, ਚਰਨੋਂ ਸਹੁਰੇ ਘਰ ਨਹੀਂ ਜਾ ਰਹੀ ਤੇ ਇਹ ਪਾਗਲ ਲੋਕ ਨੇ, ਇਹ ਉਹਦੀ ਕਸਰ ਕੱਢਦੇ ਨੇ।" ਮੈਨੂੰ ਉਸ ਦਿਨ ਕਸਰ ਸ਼ਬਦ ਦਾ ਅਰਥ ਸਮਝ ਨਹੀਂ ਆਇਆ, ਪਰ ਮੈਂ ਮੁੜ ਕਦੀ ਉਹਨਾਂ ਦੇ ਘਰ ਵੱਲ ਨਹੀਂ ਜਾ ਸਕੀ। ਰੋਜ਼ ਚਰਨੋਂ ਨਾਲ ਇਹੋ ਵਰਤਾਰਾ ਹੁੰਦਾ। ਸ਼ਾਇਦ ਹੁਣ ਉਹ ਇਸ ਦੀ ਆਦੀ ਹੋ ਗਈ ਸੀ। ਦੋ ਕੁ ਮਹੀਨੇ ਬਾਅਦ ਮੰਮੀ ਤੋਂ ਪਤਾ ਲੱਗਾ ਕਿ ਚਰਨੋਂ ਨੇ ਪਿੰਡ ਦੇ ਸ਼ਮਸ਼ਾਨ ਘਾਟ ਦੇ ਨਾਲ ਲੱਗਦੇ ਖੂਹ ਵਿੱਚ ਛਾਲ ਮਾਰ ਦਿੱਤੀ ਸੀ। ਖੂਹ ਵਿੱਚੋਂ ਕੱਢ ਉਸ ਨੂੰ ਸ਼ਹਿਰ ਦੇ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲਿਆ, ਪਰ ਉਹ ਮਾਨਸਿਕ ਰੋਗੀ ਬਣ ਚੁੱਕੀ ਸੀ। ਪਿੰਡ ਵਾਲੇ ਲੋਕ ਫਿਰ ਵੀ ਇਹੀ ਕਹਿੰਦੇ ਕਿ ਇਹਨਾਂ ਫਲਾਣੇ ਦੇ ਬਹੂ ਜਾਂ ਕੁੜੀ ਨੂੰ ਕਸਰ ਹੁੰਦੀ ਸੀ। ਉਸ ਸਮੇਂ ਮੈਂ ਇਸ ਸਵਾਲ ਦੇ ਸਮਾਜਿਕ ਸੋਚ ਨੂੰ ਸਮਝ ਨਹੀਂ ਸਕੀ ਸੀ, ਪਰ ਜਿਵੇਂ ਹੀ ਨੌਕਰੀ ਕਰਨ ਲੱਗੀ ਤਾਂ ਕਸਰ ਦਾ ਅਸਲ ਅਰਥ ਸਮਝਿਆ ਕਿ ਚਰਨੋਂ ਨੂੰ ਆਪਣੇ ਬੇਮੇਲ ਘਰ ਵਾਲੇ ਤੋਂ ਪਰੇਸ਼ਾਨੀ ਸੀ, ਨਾ ਕਿ ਕਿਸੇ ਭੂਤ ਜਾਂ ਓਪਰੀ ਹਵਾ ਜਾਂ ਓਪਰੀ ਕਸਰ। ਭਾਵ ਅੱਜ ਭਾਵੇਂ ਸਾਡੇ ਹੱਥਾਂ ਵਿੱਚ ਸਮਾਰਟਫੋਨ ਆ ਗਏ, ਪਰ ਅੱਜ ਵੀ ਭੂਤਾਂ ਪ੍ਰੇਤਾਂ ਤੇ ਓਪਰੀਆਂ ਕਸਰ ਵਰਗੀਆਂ ਗੱਲਾਂ 'ਤੇ ਵਿਸ਼ਵਾਸ ਕਰਦੇ ਹਾਂ ਤੇ ਚਰਨੋਂ ਵਰਗੀਆਂ ਕੁੜੀਆਂ ਨਾਲ ਅਣਮਨੁੱਖੀ ਵਰਤਾਰਾ ਕਰਦੇ ਹਾਂ।
ਆਓ ਸੋਚੀਏ, ਜੋ ਜਹਾਨੋਂ ਤੁਰ ਗਿਆ ਉਹ ਕਿਵੇਂ ਵਾਪਸ ਮੁੜ ਸਕਦਾ ਹੈ, ਤੇ ਜੋ ਇਸ ਜਹਾਨ ਵਿੱਚ ਵਸਦੇ ਨੇ ਉਹਨਾਂ ਨੂੰ ਸਹੀ ਸੇਧ ਦੇ ਕੇ ਉਹਨਾਂ ਦਾ ਜੀਵਨ ਸੁਧਾਰਨ ਦਾ ਯਤਨ ਕਰੀਏ। ਸੋ ਇਹ ਕਹਾਣੀ ਸੀ ਓਪਰੀ ਕਸਰ, ਜਿਸ ਨੂੰ ਲਿਖਿਆ ਸੁਖਪਾਲ ਕੌਰ ਲਾਂਬਾ ਜੀ ਨੇ। ਸੋ ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਹੈ? ਇਸ ਰਾਏ ਇਸ ਕਹਾਣੀ ਬਾਰੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਜ਼ਰੂਰ ਦੱਸਣਾ ਤੇ ਮੇਰੇ ਅਕੱਥ_ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਇਹੋ ਜਿਹੀਆਂ ਦਿਲ ਛੂਹ ਲੈਣ ਵਾਲੀਆਂ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਤੁਹਾਨੂੰ ਸੁਣਨ ਨੂੰ ਮਿਲਦੀਆਂ ਰਹਿਣ। ਧੰਨਵਾਦ ਜੀ।